ਦੋਸਤੋ ਮੈਂ ਤੁਹਾਡਾ ਆਪਣਾ ਰਾਜਕੁਮਾਰ ਅੱਜ ਸਾਡੇ ਆਵਾਜ਼ ਸੱਚ ਦੀ ਨਿਊ ਚੈਨਲ ਦੇ ਅਖਬਾਰ ਦੇ ਦਫ਼ਤਰ ਵਿੱਚ ਪਹੁੰਚੇ ਨੇ ਫਿਲਮੀ ਸਟਾਰ ਮੈਨ ਪਰਮ ਸਿੱਧੂ ਤੇ ਰਾਜਰਾਨੀ ਜੀ ਗੱਲ ਕਰ ਰਹੇ ਆਂ ਵਿਸ਼ੇਸ਼ ਤੌਰ ਤੇ ਨਾਲ ਮੈਡਮ ਕੀ ਕਹਿਣਾ ਚਾਹੁੰਦੀ ਹੈ ਹਾਂਜੀ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਮੈਂ ਅੱਜ ਆਈ ਆਂ ਦਫ਼ਤਰ ਦੇ ਵਿੱਚ ਆ ਕੇ ਬਹੁਤ ਵਧੀਆ ਲੱਗਿਆ ਇੱਥੇ ਸੋ ਆਵਾਜ਼ ਸੱਚ ਦੀ ਇਹਦਾ ਨਿਊਜ਼ ਚੈਨਲ ਵੀ ਹੈ ਤੇ ਨਿਊਜ਼ ਅਖਬਾਰ ਵੀ ਹੈ ਸੋ ਬਹੁਤ ਹੀ ਵਧੀਆ ਹੈਗਾ ਤੁਸੀਂ ਕੋਈ ਵੀ ਖਬਰ ਦੇਣੀ ਹੈ ਕੋਈ ਵੀ ਕਰਨੇ ਚੈਨਲ ਤੇ ਦਿਓ ਚਾਹੇ ਅਖਬਾਰ ਚ ਦਿਓ ਤਾਂ ਬਹੁਤ ਹੀ ਫਾਸਟ ਹੈ ਤਾਂ ਤੁਸੀਂ ਇਹਦੇ ਨਾਲ ਬਹੁਤ ਬਹੁਤ ਨਾਲ ਜੁੜੋ ਸੋ ਇੱਥੇ ਇਸ ਅਖਬਾਰ ਨੇ ਸਾਡੇ ਭਰਾ ਰਾਜਕੁਮਾਰ ਜੀ ਨੂੰ ਇਥੋਂ ਦਾ ਇਨਚਾਰਜ ਬਣਾਇਆ ਬਠਿੰਡਾ ਦਾ ਸੋ ਅਸੀਂ ਇਹਨਾਂ ਨੂੰ ਵੀ ਅਸੀਂ ਬਹੁਤ ਵਧਾਈ ਦਿੰਨੇ ਆ ਇਸ ਗੱਲ ਨਾਲੇ ਵਧਾਈ ਦੇ ਪਾਤਰ ਹੈਗੇ ਨੇ ਸੋ ਬਹੁਤ ਹੀ ਵਧੀਆ ਇਹਨਾਂ ਦੀ ਨੇਚਰ ਹੈਗੀ ਆ ਸੋ ਜਿੰਨੇ ਵੀ ਤੁਸੀਂ ਸਾਡੇ ਨਾਲ ਜੁੜਦੇ ਹੋ ਤਾਂ ਸਾਡੇ ਭਰਾ ਰਾਜਕੁਮਾਰ ਕੋਲ ਜ਼ਰੂਰ ਆਓ ਤੇ ਇਸ ਅਖਬਾਰ ਦਾ ਨਿਊਜ਼ ਚੈਨਲ ਦਾ ਫਾਇਦਾ ਠਾਣੀ ਮੇਡ ਹਾਂਜੀ ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਰਾਜਸੋਨੀ ਤੇ ਮੈਂ ਅੱਜ ਰਾਜਕਮਰ ਨੂੰ ਵਧਾਈਆਂ ਦੇਣ ਆਈ ਆ ਇਸ ਦੇ ਦਫ਼ਤਰ ਦੇ ਵਿੱਚ ਕਿੰਨਾਰੇ ਨਵਾਂ ਚੈਨਲ ਖੋਲ੍ਹਿਆ ਔਰ ਅਖਬਾਰ ਦੇ ਵਿੱਚ ਵੀ ਐਡ ਦਿੰਦੇ ਖਬਰਾਂ ਲਾਉਂਦੇ ਆ ਤੇ ਬਹੁਤ ਜਲਦੀ ਖਬਰ ਪਹੁੰਚਦੀ ਇਹਨਾਂ ਦੀ ਤੇ ਇਹਨਾਂ ਦੇ ਚੈਨਲ ਦਾ ਨਾਮ ਹੈ ਆਵਾਜ਼ ਸੱਚ ਦੀ ਪਲ-ਪਲ ਦੀ ਖਬਰ ਸੋ ਬਹੁਤ-ਬਹੁਤ ਵਧਾਈਆਂ ਵੀਰ ਜੀ ਤੁਹਾਨੂੰ ਪਰਮਾਤਮਾ ਹੋਰ ਵੀ ਤਰੱਕੀਆਂ ਦੇਵੇ ਅਰੇ ਸਚਾਈ ਦੇ ਨਾਲ ਚੱਲਦੇ ਨੇ ਤੇ ਬਹੁਤ ਹੀ ਫਾਸਟ ਚੱਲਦੇ ਨੇ ਜਿੰਨਾ ਵੀ ਤੁਸੀਂ ਕਹੋਗੇ ਤੁਸੀਂ ਬਸ ਗੱਲ ਕੀਤੀ ਨਾਲ ਦੀ ਨਾਲ ਚੈਨਲ ਤੇ ਤੁਹਾਡੀ ਉਹਦੀ ਖਬਰ ਆ ਜਾਣੀ ਹੈ ਤਾਂ ਕਿ ਤੁਸੀਂ ਇਸ ਚੈਨਲ ਦਾ ਬਦ ਤੋਂ ਬਦ ਫਾਇਦਾ ਉਠਾ ਸਕੋ ਬਾਕੀ ਸਾਹਿਬ ਜੀ ਨੇ ਇਹ ਸੋਸ਼ਲ ਮੀਡੀਆ ਤੇ ਛਾਇਏ ਰਹਿੰਦੇ ਸਨ ਇਹਨਾਂ ਨੂੰ ਤਾਂ ਤੁਸੀਂ ਆਮ ਹੀ ਦੇਖ ਸਕਦੇ ਹੋ ਜਦੋਂ ਮਰਜੀ ਹਾਂਜੀ ਇੱਕ ਗੱਲ ਹੋਰ ਜਿਹੜੀ ਕਿ ਸੱਚ ਦੀ ਆਵਾਜ਼ ਟੀਮ ਹੈ ਗੁਰਦਾਸਪੁਰ ਤੋਂ ਹੈ ਸੋ ਇਹਨਾਂ ਨੂੰ ਵੀ ਸਾਰੀ ਟੀਮ ਨੂੰ ਮੇਰੇ ਵੱਲੋਂ ਯਾਨੀ ਕਿ ਪਰਮ ਸਿੱਧੂ ਵੱਲੋਂ ਬਹੁਤ ਬਹੁਤ ਵਧਾਈਆਂ ਜੀ ਔਰ ਇਹ ਸਾਰੀ ਹੀ ਟੀਮ ਵਧਾਈ ਦੀ ਪਾਤਰ ਹੈ ਜੀ ਸੋ ਇਸੇ ਤਰ੍ਹਾਂ ਕੰਮ ਕਰਦੇ ਰਹੋ ਸੋ ਸਾਰਿਆਂ ਦੇ ਵਿੱਚ ਸ਼ਾਇ ਰਹੋ ਅੱਜ ਸਾਡੇ ਚੈਨਲ ਵਿੱਚ ਪਹੁੰਚੇ ਨੇ ਮੈਡਮ ਪਰਮ ਸਿੱਧੂ ਤੇ ਮੈਡਮ ਰਾਜਰਾਨੀ ਜੀ ਜਿਨ੍ਹਾਂ ਨੇ ਸਾਡੇ ਆਵਾਜ਼ ਸੱਚ ਦੀ ਚੈਨਲ ਦੇ ਸਾਰੇ ਟੀਮ ਨੂੰ ਸਾਡਾ ਇੱਕ ਪਰਿਵਾਰ ਹੈ ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਸਾਡਾ ਪੱਤਰਕਾਰ ਆ ਸਾਡਾ ਉਹ ਹੈ ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਰਹਿੰਦੇ ਆ ਸਾਡੇ ਐਮ ਡੀ ਸਾਹਿਬ ਸੰਜੀਪ ਜੀ ਤੇ ਹੋਰ ਸਾਰੀ ਟੀਮ ਨੂੰ ਇਹਨਾਂ ਵੱਲੋਂ ਵਧਾਈ ਦਿੱਤੀ ਹੈ ਸੋ ਮੈਂ ਆਵਾਜ਼ ਸੱਚ ਦੀ ਸਾਰੀ ਪ੍ਰਬੰਧਕੀ ਟੀਮ ਵੱਲੋਂ ਮੈਡਮ ਪਰਮ ਸਿੱਧੂ ਤੇ ਰਾਜ ਸੋਨੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ